ਚੈਲੰਜ ਕਰਨਾ ਚੈਲੰਜ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇ ਕੇ ਭੇਜਾਂਗੇ। ਦੋ ਲੱਖ ਰੁਪਏ ਲੈਣਾ ਬਾਜ਼ਾਰ 'ਚ, ਅਸੀਂ ਅੱਸੀ ਹਜ਼ਾਰ ਦੇਵਾਂਗੇ। ਨਹੀਂ ਯਕੀਨ ਆਉਂਦਾ ਨਾ, ਆਹ ਦੇਖੋ ਡਿਜ਼ਾਈਨ ਤੁਸੀਂ। ਵਿਆਹਾਂ ਪਾਰਟੀਆਂ ਦੇ ਕਿਰਾਏ ਤੇ ਕੱਪੜੇ ਲੈ ਕੇ ਪਾ ਕੇ ਜਾਣ ਦੀ ਲੋੜ ਨਹੀਂ, ਕਿਸੇ ਭੈਣ ਭਰਾ ਤੋਂ ਮੰਗ ਕੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ, ਕਿਉਂਕਿ Matu Shree Dastar Baghapurana Moga ਰੋਡ ਲੈ ਕੇ ਤੁਹਾਡੇ ਲਈ ਲਗਜ਼ਰੀ ਕੱਪੜੇ। ਆਹ ਦੇਖੋ ਲਹਿੰਗਾ, ਉਹ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਕੋਈ ਬਾਜ਼ਾਰ 'ਚ ਕਹਿੰਦਾ ਪੈਂਤੀ ਹਜ਼ਾਰ ਦਾ, ਕੋਈ ਕਹਿੰਦਾ ਚਾਲੀ ਹਜ਼ਾਰ ਦਾ। ਉਹ ਸਾਡੇ ਕੋਲ ਆਓ, ਜਿੰਨੇ ਦਾ ਬਾਜ਼ਾਰ 'ਚ ਇੱਕ ਮਿਲਣਾ, ਚਾਰ ਚਾਰ ਲੈ ਕੇ ਜਾਓ।
ਓਏ ਆਜੋ ਹੁਣ ਆਹ ਗੱਲ ਕਰਦੇ ਦਾਜਵਰੀ ਵਾਲਾ ਸੂਟ। ਓਏ ਇਹਨੂੰ ਕਹਿੰਦੇ ਫਰਕਾਬਾਦੀ ਸੂਟ, ਬਾਜੂ ਪਹੁੰਚਣਾ ਲੱਦਿਆ ਹੋਇਆ, ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਸੂਟ। ਚੱਕੋ ਪੰਜ ਹਜ਼ਾਰ ਰੁਪਏ 'ਚ। ਪਚਵੰਜਾ ਸੌ ਰੁਪਏ ਦਾ ਲਹਿੰਗਾ ਚੈੱਕ ਕਰੋ, ਫੁੱਲ ਬਣਿਆ ਹੋਇਆ ਹੈਂਡ ਵਰਕ ਦੇ ਨਾਲ। ਅੱਠ ਹਜ਼ਾਰ ਦੇ ਵਿੱਚ ਹੈਵੀ ਲਹਿੰਗਾ ਲੈ ਜਾਓ ਅੱਠ ਹਜ਼ਾਰ।
ਨਾ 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 ਨਾ, ਕੋਈ ਸਤਾਰਾਂ ਹਜ਼ਾਰ ਨਹੀਂ ਰੇਟ, ਕੋਈ ਅਠਾਰਾਂ ਹਜ਼ਾਰ ਨਹੀਂ ਸ਼ੇਰ ਬਣੀ ਰੇਟ, ਸਿਰਫ ਪੈਂਹਠ ਸੌ ਰੁਪਏ 'ਚ ਦਵਾਂਗੇ। ਕੋਈ ਕਹਿੰਦਾ ਜੀ ਸਤਾਰਾਂ ਹਜ਼ਾਰ, ਕੋਈ ਕਹਿੰਦਾ ਜੀ ਸੋਲਾਂ ਹਜ਼ਾਰ, ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ ਦੇ ਵਿੱਚ, ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ ਪੈਂਟ ਲੈ ਕੇ ਜਾ ਸਕਦੇ ਆ। ਲਓ ਵੀ ਹੁਣ ਤੁਹਾਨੂੰ ਵਿਆਹਾਂ ਪਾਰਟੀਆਂ ਦੇ ਕਿਰਾਏ ਤੇ ਕੱਪੜੇ ਲੈ ਕੇ ਪਾ ਕੇ ਜਾਣ ਦੀ ਲੋੜ ਨਹੀਂ, ਕਿਸੇ ਭੈਣ ਭਰਾ ਤੋਂ ਮੰਗ ਕੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ, ਕਿਉਂਕਿ Matu Shree Dastar Baghapurana ਮੋਗਾ ਰੋਡ ਲੈ ਕੇ ਤੁਹਾਡੇ ਲਈ ਲਗਜ਼ਰੀ ਕੱਪੜੇ, ਰਾਇਲ ਕੱਪੜੇ, ਅਲਟੀਮੇਟ ਡਿਜ਼ਾਈਨਰ ਕੱਪੜੇ, ਪਰ ਉਹਨਾਂ ਦੇ ਰੇਟ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਕੌਡੀਆਂ ਦੇ ਭਾਅ ਕਰਤਾ, ਕੌਡੀਆਂ ਦੇ ਭਾਅ। ਆਹ ਦੇਖੋ ਲਹਿੰਗਾ, ਉਹ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਕੋਈ ਬਾਜ਼ਾਰ 'ਚ ਕਹਿੰਦਾ ਪੈਂਤੀ ਹਜ਼ਾਰ ਦਾ, ਕੋਈ ਕਹਿੰਦਾ ਚਾਲੀ ਹਜ਼ਾਰ ਦਾ। ਉਹ ਸਾਡੇ ਕੋਲ ਆਓ, ਜਿੰਨੇ ਦਾ ਬਾਜ਼ਾਰ 'ਚ ਇੱਕ ਮਿਲਣਾ, ਚਾਰ ਚਾਰ ਲੈ ਕੇ ਜਾਓ। ਜੇ ਆਪਾਂ ਡਿਜ਼ਾਈਨਰ ਦੀ ਗੱਲ ਕਰ ਲਈਏ, ਆਪਾਂ ਕਲਰ ਦੀ ਗੱਲ ਕਰ ਲਈਏ, ਤਾਂ ਸਾਡੇ ਤੋਂ ਉੱਪਰ ਪੂਰੇ ਪੰਜਾਬ 'ਚ ਤੁਹਾਨੂੰ ਵੈਰਾਈਟੀ ਨਹੀਂ ਮਿਲਣੀ। ਦੇਖੋ ਜੀ, ਵਿਆਹ ਸ਼ਾਦੀ ਤੇ ਜਾਣਾ ਹੋਵੇ, ਤੁਸੀਂ ਆਪਣਾ ਚਾਅ ਪੂਰਾ ਕਰਨਾ ਹੋਵੇ, ਉਹ ਜਿੰਨੇ ਦਾ ਕਿਰਾਏ ਤੇ ਲੈਣਾ ਉਦੋਂ ਸਸਤਾ ਅਸੀਂ ਤੁਹਾਨੂੰ ਨਵਾਂ ਦੇ ਦੇਣਾ ਹੈਗਾ। ਕੋਈ ਕਹਿੰਦਾ ਸਾਨੂੰ ਗਾਊਨ ਚਾਹੀਦਾ, ਕੋਈ ਕਹਿੰਦਾ ਵਨ ਪੀਸ ਡਰੈਸ ਚਾਹੀਦੀ ਆ, ਕਹਿੰਦੇ ਨਾ ਜੀ ਨਾ, ਰੰਗ ਤਾਂ ਮੈਂ ਪਾਉਂਗੀ ਬਲੈਕ ਤੇ ਬਲੈਕ ਪਾ ਕੇ ਹੀ ਜਾਊਂਗੀ ਬਲੈਕ। ਕਾਲੇ ਰੰਗ ਦੇ ਵਿੱਚ ਦੇਖੋ ਕਿੰਨੇ ਡਿਜ਼ਾਈਨਰ ਡਿਜ਼ਾਈਨਰ ਪੀਸ ਆ ਗਏ ਆ। ਕੋਈ ਕਹਿੰਦੇ ਸਾਨੂੰ ਇਦਾਂ ਦੇ ਲਾਈਟ ਜਿਹੀਆਂ ਚੀਜ਼ਾਂ ਚਾਹੀਦੀਆਂ। ਭੈਣਾਂ ਨੂੰ ਤਾਂ ਖੁਸ਼ ਕਰ ਦਿੱਤਾ ਹੈਗਾ। ਗੱਲ ਆ ਗਈ ਭਰਾਵਾਂ ਦੀ। ਆਹ ਚੈੱਕ ਕਰ ਲਓ ਬਾਈ ਜੀ, ਤਰਸੇਮ ਜੱਸੜ ਬਾਈ ਵਾਲਾ ਡਿਜ਼ਾਈਨ। ਬਾਜ਼ਾਰ ਦੇ ਵਿੱਚ ਜਾਂਦੇ ਹੋ ਬਾਰਾਂ ਹਜ਼ਾਰ ਰੁਪਏ ਦਾ ਕੋਟ ਪੈਂਟ ਆ ਟੂ ਪੀਸ, ਸਾਡੇ ਕੋਲ ਆ ਜਾਓ, ਲੈ ਜਾਓ ਉਨੱਤੀ ਸੌ ਪਚਾਨਵੇਂ ਰੁਪਏ ਦਾ। ਚੈਲੰਜ ਇਸ ਗੱਲ ਦਾ, ਉਹ ਚਾਰ ਹਜ਼ਾਰ ਪੰਤਾਲੀ ਸੌ ਤੋਂ ਘੱਟ ਸਿਲਾਈ ਨਹੀਂ, ਉਨੱਤੀ ਸੌ ਪਚਾਨਵੇਂ ਦੇ ਰਹੇ ਆ। ਚਾਹੇ ਡਿਜ਼ਾਈਨ ਇਦਾਂ ਦਾ ਲੈ ਜਾਓ, ਚਾਹੇ ਇਹ ਲੈ ਜਾਓ। ਗੱਲ ਕਰਾਂਗੇ ਥ੍ਰੀ ਪੀਸ ਕੋਟ ਪੈਂਟ ਦੀ। ਕੋਈ ਕਹਿੰਦਾ ਜੀ ਸਤਾਰਾਂ ਹਜ਼ਾਰ, ਕੋਈ ਕਹਿੰਦਾ ਜੀ ਸੋਲਾਂ ਹਜ਼ਾਰ, ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ ਦੇ ਵਿੱਚ ਸੈਂਤੀ ਸੌ ਸੱਠ 'ਚ ਤਿੰਨ ਪੀਸ ਕੋਟ ਪੈਂਟ ਲੈ ਕੇ ਜਾ ਸਕਦੇ ਆ। ਬਾਸਕਟਾਂ ਲੈਣੀਆਂ ਜਿੰਨੀਆਂ ਮਰਜ਼ੀ, ਡਿਜ਼ਾਈਨ ਬਣਾਉਣੇ ਜਿੱਦਾਂ ਦੇ ਮਰਜ਼ੀ। ਕੁੜਤੇ ਪਜਾਮੇ ਬਾਜ਼ਾਰ 'ਚ ਜਾਂਦੇ ਹੋ, ਗੀਜ਼ਾ ਕਾਟਨ ਕੁੜਤਾ ਪਜਾਮਾ ਤਿੰਨ ਹਜ਼ਾਰ ਤੋਂ ਘੱਟ ਨਹੀਂ, ਸਾਡੇ ਕੋਲ ਆ ਜਾਓ, ਤੇਰਾਂ ਸੌ ਰੁਪਏ 'ਚ ਲੈ ਜਾਓ ਕੁੜਤਾ ਪਜਾਮਾ ਸਿਲਾਈ ਕਰਕੇ। ਨਾ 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 ਨਾ, ਕੋਈ ਸਤਾਰਾਂ ਹਜ਼ਾਰ ਨਹੀਂ ਰੇਟ, ਕੋਈ ਅਠਾਰਾਂ ਹਜ਼ਾਰ ਨਹੀਂ ਸ਼ੇਰਵਾਨੀ ਰੇਟ, ਸਿਰਫ ਪੈਂਹਠ ਸੌ ਰੁਪਏ 'ਚ ਦੇਵਾਂਗੇ। ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦਵਾਂਗੇ। ਦੇਖੋ ਜੀ, ਵੈਡਿੰਗ ਹਾਲ ਆ, ਵੈਡਿੰਗ ਹਾਲ। ਤੁਸੀਂ ਹੁਣ ਸ਼ੋਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾ ਲਿਓ, Matu Shree Dastar Baghapurana ਆ ਜਾਓ, ਫ੍ਰੀ ਦੇ ਪਾ ਕੱਪੜਾ, ਇੱਕ ਲੱਖ ਵਾਲਾ ਕੱਪੜਾ, ਚੈਲੰਜ ਕਹਿੰਦਾ ਚੈਲੰਜ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇ ਕੇ ਭੇਜਾਂਗੇ। ਜਿਹਨੇ ਲੈਣੇ ਆ ਰਾਇਲ ਕੱਪੜੇ ਭਾਰੇ ਭਾਰੇ, ਬਿਲਕੁਲ ਹੈਵੀ ਹੈਵੀ, ਦਸ ਦਸ ਵੀਹ ਵੀਹ ਹਜ਼ਾਰ ਦਾ ਸੂਟ, ਜਿਹੜਾ ਕੱਪੜਾ ਦੋ ਲੱਖ ਰੁਪਏ ਲੈਣਾ ਬਾਜ਼ਾਰ 'ਚ, ਅਸੀਂ ਅੱਸੀ ਹਜ਼ਾਰ ਦੇਵਾਂਗੇ। ਨਹੀਂ ਯਕੀਨ ਆਉਂਦਾ ਨਾ, ਆਹ ਦੇਖੋ ਡਿਜ਼ਾਈਨ ਤੁਸੀਂ। ਬਾਈ ਜੀ ਚੱਕ ਦਿਓ ਘੜੇ ਤੋਂ ਕੋਲਾ।
ਲਓ ਜੀ, ਚੱਕ ਦਿੰਨੇ ਘੜੇ ਤੋਂ ਕੋਲਾ। ਆ ਚੱਕੋ ਨੈਚੁਰਲ ਕਰੇਵ ਦਾ ਸੂਟ, ਬਾਜ਼ਾਰਾਂ 'ਚ ਦਸ ਦਸ ਹਜ਼ਾਰ ਰੁਪਇਆ ਰੇਟ ਆ ਹੈਂਡ ਵਰਕ ਦੇ ਨਾਲ, ਚੱਕੋ ਪੈਂਤੀ ਸੌ ਰੁਪਏ ਦਾ। ਆ ਜਾਓ ਹੁਣ ਦਿਖਾਣਾ ਤੁਹਾਨੂੰ ਹੈਂਡ ਵਰਕ ਜ਼ੀਰੋ ਟਾਂਕੇ ਵਾਲਾ। ਓਏ ਲਖਨਊ ਦਾ ਸੂਟ ਕਹਿੰਦੇ ਇਹਨੂੰ, ਬਾਜ਼ਾਰਾਂ ਦੇ ਵਿੱਚ ਕੋਈ ਦਸ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਦਿੰਦਾ। ਚੱਕੋ ਪੈਂਤੀ ਸੌ ਰੁਪਏ 'ਚ ਵੀ ਦੇ ਦੇਣਾ। ਓਏ ਆ ਜਾਓ ਹੁਣ ਆਹ ਗੱਲ ਕਰਦੇ ਦਾਜਵਰੀ ਵਾਲਾ ਸੂਟ। ਓਏ ਇਹਨੂੰ ਕਹਿੰਦੇ ਫਰਕਾਬਾਦੀ ਸੂਟ, ਬਾਜੂ ਪਹੁੰਚਣਾ ਲੱਦਿਆ ਹੋਇਆ, ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਸੂਟ, ਚੱਕੋ ਪੰਜ ਹਜ਼ਾਰ ਰੁਪਏ 'ਚ। ਚੱਕੋ
ਦੇਖੋ ਜੀ, ਬਾਜ਼ਾਰ 'ਚ ਘੱਟੋ ਘੱਟ ਪੰਦਰਾਂ ਪੰਦਰਾਂ ਹਜ਼ਾਰ ਰੇਟ, ਸਾਡੇ ਕੋਲ ਪੰਦਰਾਂ ਹਜ਼ਾਰ ਦੇ ਤਿੰਨ ਪੰਜ ਪੰਜ ਹਜ਼ਾਰ 'ਚ। ਰੰਗ ਚੈੱਕ ਕਰੋ। ਅੱਛਾ ਹੋਰ ਦੇਖੋ, ਡਿਜ਼ਾਈਨ ਤਾਂ ਸਾਡੇ ਸੋਹਣੇ ਆ, ਸਾਡੇ ਸੂਟਾਂ ਦੀ ਫਿਨਿਸ਼ਿੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਓਏ ਇਦਾਂ ਦੀਆਂ ਚੀਜ਼ਾਂ ਸਾਨੂੰ ਕਿਸੇ ਨੇ ਨਹੀਂ ਦੇਣੀਆਂ। Matu Shree Dastar ਮੋਗਾ ਰੋਡ Baghapurana ਆ ਜਾਓ। ਰੰਗ ਚਾਹੇ ਤੁਸੀਂ ਯੈਲੋ ਲੈ ਲਿਓ, ਉਹ ਰੰਗ ਤੁਸੀਂ ਬਲੈਕ ਲੈ ਲਿਓ, ਭਾਵੇਂ ਰੰਗ ਤੁਸੀਂ ਬਲੂ ਲੈ ਲਿਓ। ਦੇਖੋ ਤਾਂ ਸਹੀ ਕਿੱਦਾਂ ਚਮ ਚਮ ਕਰਦਾ, ਲਿਸ਼ਕੋਰੇ ਮਾਰਦਾ ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ। ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ ਤੁਸੀਂ, ਉਹ ਯੂਰਪ ਤੋਂ ਆਉਣਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਆਉਣਾ, ਭੈਣੋ ਆ ਜਾਓ। ਬਹੁਤ ਵੱਡੇ ਫਾਇਦੇ, ਨਵੇਂ ਨਵੇਂ ਡਿਜ਼ਾਈਨ। ਇੱਕੋ ਹੀ ਇਹ ਸਟੋਰ ਆ ਪੰਜਾਬ ਦਾ ਜਿੱਥੇ ਤੁਹਾਡੀਆਂ ਲੁੱਟਾਂ ਨਹੀਂ ਹੋਣੀਆਂ। ਇੱਕੋ ਹੀ ਸਟੋਰ ਆ ਜਿੱਥੇ ਦੋ ਚਾਰ ਸੌ ਤੋਂ ਲੈ ਕੇ ਪੱਚੀ ਤੀਹ ਹਜ਼ਾਰ ਦਾ ਤੁਹਾਨੂੰ ਕੱਪੜਾ ਮਿਲ ਜਾਂਦਾ, ਸੂਟ ਮਿਲ ਜਾਂਦੇ ਹੈਗੇ ਆ। ਬਾਈ ਜੀ ਮੈਂ ਦੇਖ ਰਿਹਾ ਫੁਲਕਾਰੀਆਂ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਕੱਢਤੇ, ਮੈਂ ਕਿਹਾ ਟੌਪ ਟੌਪ ਦੀਆਂ ਚੀਜ਼ਾਂ ਲਿਆਏ ਹੋ।
ਉਹ ਭਾਜੀ ਇਹਨੂੰ ਕਹਿੰਦੇ ਆ ਮਹਿਕ ਪੰਜਾਬ ਦੀ, ਮਹਿਕ ਪੰਜਾਬ ਦਾ ਸੂਟ ਹੈ, ਚੈੱਕ ਕਰੋ, ਹੈਂਡ ਵਰਕ ਹੋਇਆ, ਨਾਲ ਕੇਸਰ ਕਰਾਚੀ ਦਾ ਮੜਿਆ ਹੋਇਆ ਰੇਸ਼ਮ ਦਾ ਕੰਮ।
ਹੂੰ
ਉਹ ਰੇਸ਼ਮ ਦਾ ਕੰਮ ਹੋਇਆ ਭਾਜੀ, ਬਾਜ਼ਾਰਾਂ 'ਚ ਤੀਹ ਤੀਹ ਹਜ਼ਾਰ ਦਾ ਸੂਟ ਬਣਦਾ, ਅਸੀਂ ਗਿਆਰਾਂ ਹਜ਼ਾਰ 'ਚ ਦੇ ਦਾਂਗੇ।
ਹਾਂਜੀ,
ਚੱਕੋ ਜੀ।
ਦੇਖੋ ਭੈਣੋ, ਆਫਰ ਲਾਤੀ ਆ ਸੂਟਾਂ ਦੇ ਉੱਤੇ ਪੰਜ ਦਿਨ ਦੀ। ਪੰਜ ਦਿਨ ਤੁਹਾਡੇ ਵੱਡੇ ਫਾਇਦੇ ਹੋਣੇ ਆ। ਜੇ ਤੁਸੀਂ ਨੇੜੇ ਹੈਗੇ ਆ ਤੇ ਆ ਜਾਓ, ਜੇ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਹੋ ਤੇ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਭੂਆ ਨੂੰ ਭੇਜ ਦਿਓ, ਮਾਸੀ ਨੂੰ ਭੇਜ ਦਿਓ, ਤਾਈ ਚਾਚੀ ਨੂੰ ਭੇਜ ਦਿਓ, ਆਪਣੀ ਭੈਣ ਨੂੰ ਭੇਜ ਦਿਓ, ਸਹੇਲੀ ਨੂੰ ਭੇਜ ਦਿਓ, ਉਹ ਭੇਜ ਦਿਓ Matu Shree Dastar ਬਾਘੇ ਪੁਰਾਣੇ, ਜਿੱਥੇ ਤੁਹਾਨੂੰ ਕੌਡੀਆਂ ਦੇ ਭਾਅ ਕੱਪੜਾ ਦੇਣਾ।
ਇਹ ਪੰਜ ਦਿਨ ਵੈਡਿੰਗ ਸੂਟਾਂ ਦੀ ਬਹੁਤ ਵੱਡੀ ਸੇਲ ਲਾਤੀ ਆ। ਡਿਜ਼ਾਈਨ ਵੀ ਚੰਗੇ ਦੇਣੇ ਆ, ਵੈਰਾਈਟੀਆਂ ਵੀ ਟੌਪ ਟੌਪ ਦੀਆਂ ਦੇਣੀਆਂ। ਹਰ ਇੱਕ ਚੀਜ਼ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਤੇ ਡਿਸਕਾਊਂਟ ਚੱਲ ਰਹੇ ਆ। ਆ ਜਾਓ।
ਦੇਖੋ ਭਾਜੀ, ਹੈਂਡ ਵਰਕ ਦੇਖੋ ਕਿੰਨਾ ਸ਼ਾਨਦਾਰ ਕੀਤਾ, ਚੀਜ਼ਾਂ ਵੱਖਰੀਆਂ ਦੇ ਰਹੇ ਆ, ਬਾਜ਼ਾਰ ਤੋਂ ਹਟ ਕੇ ਦੇ ਰਹੇ ਆ। ਓਏ ਇਹੋ ਜਿਹੇ ਦੁਪੱਟੇ, ਇਹੋ ਜਿਹੇ ਸੂਟ, ਉਹ ਜ਼ੀਰੋ ਟਾਂਕੇ ਦੇ ਕੰਮ ਆ। ਡਿਜ਼ਾਈਨਰ ਪੀਸ ਚੈੱਕ ਕਰੋ ਭਾਜੀ, ਫੋਰ ਸਾਈਡ ਦੁਪੱਟਾ। ਓਏ ਬਾਹਾਂ ਦੇਖੋ ਕਿੱਡੀਆਂ ਕਿੱਡੀਆਂ ਬਣੀਆਂ, ਕਿਹੜਾ ਬਾਜ਼ਾਰ 'ਚ ਦੇ ਦੂ ਰੇਟ ਇਹ?
ਆਹ ਦੇਖੋ ਜੀ, ਫੈਂਟਾ ਕਲਰ ਆ ਗਿਆ। ਸੂਟ ਦਿਖਾਊਂਗਾ ਬਾਅਦ ਚ, ਪਹਿਲਾਂ ਦੇਖ ਲਓ ਦੁਪੱਟਾ। ਮੈਂ ਕਿਹਾ ਦੁਪੱਟਾ ਅੱਛ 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 ਹੀ ਕਰੀ ਜਾਂਦਾ, ਕਹਿੰਦਾ ਲਿਆ ਵੀ ਭਾਈ, ਮੇਰੇ ਤੋਂ ਸੋਹਣਾ ਕੋਈ ਚੀਜ਼ ਨਹੀਂ ਹੈਗੀ ਬਈ ਜੀ। ਆਹ ਦੇਖੋ, ਇਦਾਂ ਦੇ ਪੀਸ ਗਰੰਟੀ ਦੇ ਨਾਲ, ਚੈਲੰਜ ਦੇ ਨਾਲ ਠੋਕ ਕੇ ਕਹਿੰਦੇ ਆ, ਕਿਸੇ ਪੰਜਾਬ ਦੀ ਦੁਕਾਨ ਤੇ ਅਜੇ ਆਏ ਨਹੀਂ। ਉਹ ਦੋ ਦੋ ਮਹੀਨੇ ਪਿੱਛੇ ਚੱਲਦੇ ਆ ਦੁਕਾਨਦਾਰ ਸਾਡੇ ਨਾਲੋਂ। ਜੋ ਚੀਜ਼ਾਂ Matu Shree Dastar ਲਿਆ ਆ, ਇਹ ਰਿਕਾਰਡ ਨਹੀਂ ਟੁੱਟਣੇ ਕਿਸੇ ਤੋਂ ਬਾਈ। ਆਹ ਤਾਂ ਪੂਰਾ ਰਾਣੀ ਕਲਰ, ਮਹਾਰਾਣੀ। ਮੈਂ ਕਿਹਾ ਆਹ ਤਾਂ ਚਾਹੇ ਸਾਡੀ ਪਿੰਡ ਦੀ ਆਮ ਭੈਣ ਆ, ਸੂਟ ਲੈ ਜਾਵੇ, ਸਿਰ ਤੇ ਚੁੰਨੀ ਲੈ ਕੇ ਜਾਵੇ, ਵੱਡੇ ਵੱਡੇ ਐਨ ਆਰ ਆਈਆਂ ਨੂੰ ਫੇਲ ਕਰ ਦਊ।
ਉਹ ਫੇਰ ਤਾਂ ਹੋਣਾ ਹੀ ਆ, ਕਿਉਂਕਿ ਰੇਟ ਵੀ ਵਧੀਆ, ਚੀਜ਼ਾਂ ਰਾਇਲ ਕਲਾਸ। ਓਏ ਚੈੱਕ ਕਰੋ, ਪਿਓਰ ਬਾਟਮਾਂ, ਪਿਓਰ ਦੇ ਸੂਟ, ਇਹੋ ਜੀ ਵੈਰਾਈਟੀ ਨਹੀਂ ਕਿਤੋਂ ਮਿਲਣੀ। ਆ ਵੈਡਿੰਗ ਸੂਟ ਚੈੱਕ ਕਰੋ ਭਾਜੀ, wedding suit pure heavy suit ਦੇ ਰਹੇ ਆ। ਇਹੋ ਜਿਹੇ ਡਿਜ਼ਾਈਨ, ਇਹੋ ਜੀ ਵੈਰਾਈਟੀ ਕਿਤੋਂ ਨਹੀਂ ਜੇ ਮਿਲਣੀ।
ਬਿਲਕੁਲ ਪੌਜ਼ ਕਰ ਲਾ।
ਆ ਚੱਕੋ ਜੀ, ਹੈਂਡ ਵਰਕ ਵਾਲੇ ਲਹਿੰਗੇ, ਜਿਹੜੇ ਬਾਜ਼ਾਰਾਂ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੈਂਟ ਹੈ ਤੇ ਲੱਖ ਲੱਖ ਰੁਪਏ ਦਾ ਲਹਿੰਗਾ। ਚੱਕੋ, ਸਾਡੇ ਕੋਲ ਹੈਂਡ ਵਰਕ ਵਾਲਾ ਲਹਿੰਗਾ ਲੈ ਜਾਓ ਅੱਠ ਹਜ਼ਾਰ 'ਚ। ਅੱਠ ਹਜ਼ਾਰ ਦੇ ਵਿੱਚ ਹੈਵੀ ਲਹਿੰਗਾ ਲੈ ਜਾਓ ਅੱਠ ਹਜ਼ਾਰ 'ਚ।
ਉਹ ਬਾਜ਼ਾਰ 'ਚ ਕਿਰਾਏ ਲੈਣ ਚੱਲ ਜਾਓ, ਪੁੱਛੋ ਕਿਰਾਏ ਤੇ ਕਿੰਨੇ ਦਾ ਲਹਿੰਗਾ, ਪੰਦਰਾਂ ਹਜ਼ਾਰ ਰੁਪਏ ਦਾ ਕਿਰਾਇਆ, ਤੇ ਸਾਡੇ ਕੋਲੋਂ ਅੱਠ ਹਜ਼ਾਰ 'ਚ ਲੈ ਜਾਓ। ਰੰਗ ਤਾਂ ਇੰਨੇ ਜ਼ਿਆਦੇ ਸੋਹਣੇ ਸੋਹਣੇ ਆ, ਉਹ ਫਲੇਅਰ ਖੋਲ ਖੋਲ ਕੇ ਦੇਖੋ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਵੈਡਿੰਗ ਲਹਿੰਗੇ ਆ ਦੇਖੋ, ਪੂਰਾ ਸ਼ਾਹੀ ਡਿਜ਼ਾਈਨ ਆ, ਸ਼ਾਹੀ ਡਿਜ਼ਾਈਨ, ਮਹਾਰਾਣੀ ਡਿਜ਼ਾਈਨ ਕਹਿੰਦੇ ਇਹਨੂੰ। ਹਰ ਇੱਕ ਚੀਜ਼ਾਂ ਦੇ ਵਿੱਚ ਨੰਬਰ ਇੱਕ Matu Shree Dastar Baghapurana.
ਆਹ ਚੈੱਕ ਕਰੋ।
ਪਾਰਟੀਆਂ ਵਾਲਾ ਵੀ ਦਿਖਾਓ ਲਹਿੰਗਾ, ਪਾਰਟੀਆਂ ਵਾਲਾ।
ਬਿਲਕੁਲ ਜੀ, ਪਾਰਟੀ ਵਾਲਾ ਲਹਿੰਗਾ ਦਿਖਾਣੇ ਆ। ਭੈਣ ਨੂੰ ਖੁਸ਼ ਕਰਤਾ, ਭੈਣ ਦੀਆਂ ਭੈਣਾਂ ਨੂੰ ਵੀ ਖੁਸ਼ ਕਰ ਦੇਣਾ, ਕਿਉਂਕਿ ਉਹਨਾਂ ਨੇ ਵਿਆਹ ਤੇ ਇਦਾਂ ਦੇ ਡਿਜ਼ਾਈਨਰ ਲਹਿੰਗੇ ਪਾਉਣੇ ਆ। ਓਏ ਹੈਂਡ ਵਰਕ ਦੇ ਲਹਿੰਗੇ ਜਿਹੜੇ ਚਾਲੀ ਚਾਲੀ ਹਜ਼ਾਰ ਤੋਂ ਘੱਟ ਨਹੀਂ। ਚੱਕੋ, ਕੋਈ ਦਸ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ, ਕੋਈ ਸੋਲਾਂ ਹਜ਼ਾਰ ਦਾ, ਹੈਵੀ ਹੈਵੀ ਲਹਿੰਗਾ ਜੀ।
ਦੇਖੋ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਚਾਹੇ ਤੁਸੀਂ ਹੈਵੀ ਸੂਟ ਲੈਣੇ ਆ, ਹੈਵੀ ਤੁਸੀਂ ਲੈਣੇ ਆ ਲਹਿੰਗੇ, ਚਾਹੇ ਲੈਣੀਆਂ ਡਰੈਸਾਂ, ਤੇ ਬਹੁਤ ਵੱਡੀ ਆਫਰ ਪੰਜ ਦਿਨ, ਪੰਜ ਦਿਨਾਂ ਦੇ ਅੰਦਰ ਅੰਦਰ ਆ ਜਾਓ। ਐਦਾਂ ਦੇ ਲਹਿੰਗੇ ਟੌਪ ਦੇ ਡਿਜ਼ਾਈਨ ਕੌਡੀਆਂ ਦੇ ਭਾਅ ਦੇ ਦਿਆਂਗੇ।
ਭਾਜੀ ਪਚਵੰਜਾ ਸੌ ਰੁਪਏ ਦਾ ਲਹਿੰਗਾ ਚੈੱਕ ਕਰੋ, ਫੁੱਲ ਬਣਿਆ ਹੋਇਆ ਹੈਂਡ ਵਰਕ ਦੇ ਨਾਲ। ਆਹ ਚੈੱਕ ਕਰੋ ਜੀ, ਚਾਹੇ ਅੰਗੇਜਮੈਂਟ ਤੇ ਲਹਿੰਗਾ ਪਾਉਣਾ, ਪੂਰਾ ਹੈਵੀ ਲਹਿੰਗਾ ਬਾਜ਼ਾਰਾਂ ਦੇ ਵਿੱਚ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ। ਆ ਵੀ ਤੁਸੀਂ ਪੰਦਰਾਂ ਹਜ਼ਾਰ 'ਚ ਲੈ ਜਾਓ ਭਾਜੀ, ਅੱਧੋ ਅੱਧ ਰੇਟ ਕਰਤੇ ਆ।
ਆ ਜਾਓ।
Pause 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 pause. ਲਓ ਜੀ, ਹੁਣ ਤੁਹਾਨੂੰ ਦਿੱਲੀ, ਮੋਹਾਲੀ, ਚੰਡੀਗੜ੍ਹ, ਬੰਬੇ ਜਾਣ ਦੀ ਨਹੀਂ ਲੋੜ, ਕਿਉਂਕਿ Matu Shree Dastar ਤੇ ਹਰ ਤਰ੍ਹਾਂ ਦੇ ਤੋਹਫੇ ਆ ਚੁੱਕੇ ਆ। ਦੇਖੋ, ਵਨ ਪੀਸ ਡਰੈਸਾਂ ਬਾਜ਼ਾਰ 'ਚ ਆ ਕੇ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਰੁਪਏ ਤੁਸੀਂ ਲਾਉਣੇ ਹੋ, ਇੱਥੇ ਕੋਈ ਛੇ ਹਜ਼ਾਰ ਦੀ, ਕੋਈ ਅੱਠ ਹਜ਼ਾਰ ਦੀ, ਕੋਈ ਦਸ ਹਜ਼ਾਰ ਦੀ। ਆਹ ਦੇਖੋ, ਪੂਰਾ ਡਾਇਮੰਡ ਦੇ ਨਾਲ ਲੱਦਿਆ ਪਿਆ ਪੀਜ਼ਾ, ਡਾਇਮੰਡ ਦੇ ਨਾਲ ਲੱਦਿਆ ਪਿਆ। ਕਲਰ ਲਾਈਟ ਵੀ ਮਿਲ ਜਾਣੇ ਆ, ਕਲਰ ਸਾਨੂੰ ਡਾਰਕ ਵੀ ਮਿਲ ਜਾਣੇ ਆ। ਮਤਲਬ ਇੱਕੋ ਹੀ ਛੱਤ ਹੇਠਾਂ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਦਵਾਂਗੇ।
ਦੇਖੋ ਜੀ, ਚੈੱਕ ਕਰੋ ਫਲੇਅਰ, ਆਹ ਚੈੱਕ ਕਰੋ, ਹੈਂਡ ਵਰਕ ਦੇ ਨਾਲ ਮੜੀ ਹੋਈ ਡਰੈਸ ਬਾਜ਼ਾਰਾਂ 'ਚ ਤੀਹ ਪੈਂਤੀ ਹਜ਼ਾਰ ਤੋਂ ਘੱਟ ਨਹੀਂ। ਚੱਕੋ, ਅਸੀਂ ਸਿਰਫ ਦੇਣੀ ਆ ਛੇ ਹਜ਼ਾਰ ਦੇ ਵਿੱਚ, ਛੇ ਹਜ਼ਾਰ 'ਚ ਹੈਵੀ ਹੈਵੀ ਡਰੈਸਾਂ। ਉਹ ਚਾਹੇ ਕਲਰ ਬਲੈਕ ਲੈ ਲਓ, ਬਲੈਕ ਦੇ ਵਿੱਚ ਵੀ ਸਾਡੇ ਕੋਲ ਟੌਪ ਦੀਆਂ ਡਰੈਸਾਂ। ਹੁਣ ਛੇਤੀ ਛੇਤੀ ਕਰੋ, ਮੋਗਾ ਰੋਡ Baghapurana ਆ ਜਾਓ। ਜਿਹੋ ਜਿਹੀਆਂ ਵੈਰਾਈਟੀਆਂ ਦੀਆਂ ਅਸੀਂ ਦੇਤੀਆਂ ਨਾ, ਤੁਹਾਨੂੰ ਕਿਤੋਂ ਨਹੀਂ ਮਿਲਣੀਆਂ।
ਦੇਖੋ ਜੀ, ਸਾਡੇ ਕੋਲ ਸ਼ਰਾਰੇ ਸੂਟ ਵੀ ਹੈਗੇ ਆ, ਸਾਡੇ ਕੋਲ ਸਲਵਾਰ ਸੂਟ ਵੀ ਹੈਗੇ ਆ, ਉਹ ਸਾਡੇ ਕੋਲ ਪਜਾਮੀ ਸੂਟ ਵੀ ਹੈਗੇ ਆ, ਸਾਡੇ ਕੋਲ ਰੰਗ ਸਾਰੇ ਆ। ਆਹ ਦੇਖੋ, ਸ਼ੀਸ਼ਿਆਂ ਵਾਲਾ ਪੂਰਾ ਚਮ ਚਮ ਕਰਦਾ, ਵਿਆਹ ਤੇ ਪਾ ਕੇ ਜਾਉਂਗੇ ਨਾ ਮਜ਼ਾ ਆਊਗਾ। ਇਹਨੂੰ ਪਲਾਜੋ ਸੂਟ ਕਹਿੰਦੇ ਆ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਮੈਂ ਕਹਿੰਦਾ ਜੀ ਪੂਰੇ ਨਜ਼ਾਰੇ, ਪੀਸ ਤਾਂ ਸੋਹਣੇ ਆ, ਹਰ ਇੱਕ ਦੇ ਪਾਇਆ ਜਚੂ। ਪਰ ਵੱਡਾ ਫਾਇਦਾ ਪੰਜ ਦਿਨ ਚ ਕੀ ਹੋਣਾ, ਰੇਟ ਬਹੁਤ ਘੱਟ ਆ। ਵਿਆਹ ਭਾਵੇਂ ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਚ ਆ, ਪਰ ਇਹਨਾਂ ਪੰਜ ਦਿਨਾਂ 'ਚ ਆ ਜਾਓ, ਦਾਜਵਰੀ ਬਣਾ ਲਓ, ਲੱਖਾਂ ਰੁਪਏ ਤੁਹਾਡੇ ਬਚਾ ਕੇ ਦੇਣੇ ਆ, ਇਸ ਗੱਲ ਦਾ ਅਸੀਂ ਵਾਅਦਾ ਕਰਦੇ ਆ। ਰੰਗ ਵੀ ਦੇਖੀ ਜਾਓ, ਚੀਜ਼ਾਂ ਦੇਖੀ ਜਾਓ। ਆ ਹੇਠਾਂ ਦੇਖੋ, ਪਹੁੰਚ ਤੇ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕੀਤਾ ਆ। ਸ਼ਰਟ ਚੈੱਕ ਕਰ ਲਓ, ਬੈਕ ਚੈੱਕ ਕਰ ਲਓ, ਬਾਹਾਂ ਚੈੱਕ ਕਰ ਲਓ, ਕੱਲੀ ਕੱਲੀ ਚੀਜ਼ ਲੱਦੀ ਪਈ ਆ। ਬਾਈ ਆਹ ਤਾਂ ਨਜ਼ਰ ਨਾ ਲੱਗੇ ਡਿਜ਼ਾਈਨ ਆ।
ਬਿਲਕੁਲ ਜੀ ਭਾਜੀ, ਸਾਡੇ ਕੋਲੇ ਹਰ ਇੱਕ ਚੀਜ਼ ਮਿਲ ਜਣੀ ਹੈ। ਲਹਿੰਗੇ, ਸੂਟ, ਸ਼ਰਾਰੇ, ਗਰਾਰੇ, ਲੈਣ ਦੇਣ ਕਰਨਾ, ਦਾਜਵਰੀ ਬਣਾਉਣਾ, ਕੁੜੀ ਦੇ ਸੂਟ ਬਣਾਉਣੇ ਆ, ਚਾਹੇ ਤੁਸੀਂ ਮੁੰਡੇ ਨੇ ਆਪਦੇ ਵਿਆਹ ਲਈ ਕੱਪੜਾ ਖਰੀਦਣਾ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਸਾਰਾ ਕੁਝ ਇੱਕ ਛੱਤ ਹੇਠਾਂ ਦਵਾਂਗੇ ਤੁਹਾਨੂੰ। ਤੁਹਾਨੂੰ ਹੈਂਡਲੂਮ ਤੱਕ, ਜੇ ਤੁਸੀਂ ਕੰਬਲ ਲੈਣੇ ਦਾਜਵਰੀ ਵਾਸਤੇ, ਸਾਰਾ ਕੁਝ ਹੀ ਸਾਡੇ ਕੋਲੇ ਇੱਕ ਛੱਤ ਹੇਠਾਂ ਅਵੇਲੇਬਲ ਆ। ਕਿਤੇ ਹੋਰ ਜਾਣ ਦੀ ਲੋੜ ਨਹੀਂ। Baghapurana ਮੋਗਾ ਰੋਡ ਤੇ ਬਾਰ-ਬਾਰ ਆ ਜਾਓ, ਤੁਹਾਡੇ ਦੁੱਗਣੇ ਫਾਇਦੇ ਹੋਣਗੇ।
ਆ ਜਾਓ ਛੇਤੀ। ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਚ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਚ।